30 ਸਾਲਾਂ ਨੌਜਵਾਨ ਦੀ ਨਹਿਰ ਚੋਂ ਮਿਲੀ ਲਾਸ਼, ਸ਼ੱਕੀ ਹਾਲਾਤਾਂ ਦੇ ਵਿੱਚ ਹੋਈ ਮੌਤ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਮੋਗਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ 30 ਸਾਲਾਂ ਨੌਜਵਾਨ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਨਹਿਰ ਦੇ ਵਿੱਚੋਂ ਲਾਸ਼ ਮਿਲੀ ਹੈ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਪੁੱਤ ਆਪਣੇ ਮੋਟਰਸਾਈਕਲ ਦੇ ਉੱਤੇ ਖੇਤਾਂ ਨੂੰ ਪਾਣੀ ਲਾਉਣ ਗਿਆ ਸੀ, ਪਰ ਜਦੋਂ ਪਾਣੀ ਲਾ ਕੇ ਕਾਫੀ ਟਾਈਮ ਹੋ ਗਿਆ ਤਾਂ ਉਹ ਵਾਪਸ ਨਹੀਂ ਆਇਆ, ਤਾਂ ਉਹਨਾਂ ਵੱਲੋਂ ਆਪਣੇ ਪੁੱਤ ਨੂੰ ਫੋਨ ਕੀਤਾ ਗਿਆ ਤਾਂ ਉਹਦਾ ਫੋਨ ਬੰਦ ਆ ਰਿਹਾ ਸੀ, ਜਿਸ ਤੋਂ ਬਾਅਦ ਉਹਨਾਂ ਨੇ ਪੁੱਤ ਨੂੰ ਲੱਭਣਾ ਸ਼ੁਰੂ ਕਰ ਦਿੱਤਾ ਤੇ ਸੋਸ਼ਲ ਮੀਡੀਆ ਤੇ ਉਸ ਦੀ ਪੋਸਟ ਵੀ ਪਾਈ ਗਈ ਕਿ ਜੇਕਰ ਕਿਸੇ ਨੂੰ ਉਹਨੇ ਕੋਈ ਜਾਣਕਾਰੀ ਮਿਲਦੀ ਹੈ ਤਾਂ ਉਹਨਾਂ ਨੂੰ ਜ਼ਰੂਰ ਦੱਸਿਆ ਜਾਵੇ। ਉਸ ਤੋਂ ਬਾਅਦ ਕਾਫੀ ਟਾਈਮ ਗੁਜ਼ਰ ਜਾਣ ਤੋਂ ਬਾਅਦ ਜਦੋਂ ਪਰਿਵਾਰ ਵਾਲਿਆਂ ਨੇ ਦੇਖਿਆ, ਕਿਸੇ ਨੇ ਆ ਕੇ ਦੱਸਿਆ ਉਹਨਾਂ ਨੂੰ ਕਿ ਉਹਨਾਂ ਦੇ ਪੁੱਤ ਦੀ ਲਾਸ਼ ਜੋ ਕਿ ਨਹਿਰ ਦੇ ਵਿੱਚ ਪਈ ਹੈ, ਤਾਂ ਉਹਨਾਂ ਨੇ ਸਮਾਜ ਸੇਵਾ ਸੁਸਾਇਟੀ ਨੂੰ ਫੋਨ ਲਾਇਆ ਤਾਂ ਉਹਨਾਂ ਦੀ ਮਦਦ ਦੇ ਨਾਲ ਜਿਹੜਾ ਲਾਸ਼ ਨੂੰ ਨਹਿਰ ਚੋਂ ਬਾਹਰ ਕੱਢਿਆ ਗਿਆ ਤੇ ਲਾਸ਼ ਨੂੰ ਮੋਗਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਮੋਰਚਰੀ 'ਚ ਪੋਸਟਮਾਰਟਮ ਦੇ ਲਈ ਮੋਰਚਰੀ ਦੇ ਵਿੱਚ ਰਖਵਾ ਦਿੱਤਾ ਗਿਆ। ਤੇ ਜਦੋਂ ਉੱਥੇ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਪਰਿਵਾਰਾਂ ਦਾ ਬਿਆਨ ਲੈ ਲਿਆ ਤੇ ਉਸ ਤੋਂ ਬਾਅਦ ਜਿਹੜੀ ਬਣਦੀ ਅਗਲੀ ਕਾਰਵਾਈ ਕੀਤੀ ਜਾਵੇਗੀ।
ਇੱਕ ਨਹਿਰ ਦੇ ਵਿੱਚੋਂ ਡੈੱਡ ਬੋਡੀ ਮਿਲੀ ਹੈ, ਕੀ ਹੈ ਸਾਰਾ ਸਟੇਟਸ ਜੀ ਜਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਹਮੇਸ਼ਾ ਹੀ 24 ਘੰਟੇ ਸੇਵਾ ਨੂੰ ਸਮਰਪਿਤ ਆ, ਚਾਹੇ ਉਹ ਨਹਿਰਾਂ ਵਾਲੀਆਂ ਡੈੱਡ ਬੋਡੀਆਂ ਹੋਣ, ਚਾਹੇ ਰੇਲ ਵਾਲੀਆਂ ਡੈੱਡ ਬੋਡੀਆਂ ਹੋਣ, ਚਾਹੇ ਕੋਈ ਸੜਕ ਹਾਦਸੇ ਵਿੱਚ ਜਿਨ੍ਹਾਂ ਦੀ ਸ਼ਨਾਖਤ ਨਹੀਂ ਹੁੰਦੀ, ਉਹਨਾਂ ਦੀ ਸਮਾਜ ਦੇ ਵਿੱਚ ਸੇਵਾ ਸੁਸਾਇਟੀ ਵੱਲੋਂ ਜਿਹੜੀ ਸਾਂਭ ਸੰਭਾਲ ਕੀਤੀ ਜਾਂਦੀ ਆ। ਅੱਜ ਜਲਾਲਾਬਾਦ ਪਹੁੰਚੇ ਆ ਧਰਮਕੋਟ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ, ਜਿਹੜੀ ਕਿ ਇੱਕ ਵੀਰ ਦੀ ਡੈੱਡ ਬੋਡੀ ਮਿਲੀ ਆ। ਇਹਦੀ ਸ਼ਨਾਖਤ, ਇਹ ਸਾਡਾ ਵੀਰ ਆ ਜਿਹੜਾ ਭਿੰਡਰ ਕਲਾਂ ਤੋਂ ਆ, ਸ਼ਨਾਖਤ ਹੋ ਗਈ ਆ, ਪਰਿਵਾਰ ਨਾਲ ਵੀ ਤਾਲਮੇਲ ਹੋ ਗਿਆ। ਪਰਿਵਾਰ ਇੱਥੇ ਨਹਿਰ ਤੇ ਪਹੁੰਚ ਚੁੱਕੇ ਆ, ਜਿੱਥੇ ਪੁਲਿਸ ਪ੍ਰਸ਼ਾਸਨ ਅੱਜ ਸਾਰਾ ਇੱਥੇ ਹੈ। ਉੱਥੇ ਜਿਹੜੇ ਕਿ ਪਿੰਡ ਦੇ ਵਾਸੀ ਆ ਜਾਂ ਸਾਡੇ ਭੈਣ ਭਰਾ, ਕਿਉਂਕਿ ਹਮੇਸ਼ਾ ਕਿਉਂਕਿ ਤਨਦੇਹੀ ਨਾਲ ਸੇਵਾ ਤਾਂ ਹੀ ਹੋ ਸਕਦੀ ਹੈ ਜਿੱਥੇ ਸਮਾਜ ਸੇਵਾ ਸੁਸਾਇਟੀ ਦਾ ਉਪਰਾਲਾ, ਉਹ ਸਾਡੇ ਭਰਾ ਜਿਹੜੇ ਸਾਡੇ ਵੀਰ ਹਮੇਸ਼ਾ ਸੇਵਾ ਨੂੰ ਸਮਰਪਿਤ ਰਹਿੰਦੇ ਆ। ਉੱਥੇ ਅੱਜ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜੀ ਕਿ ਡੈੱਡ ਬੋਡੀ ਜਿਹੜੀ ਕਿ ਨਹਿਰ ਦੇ ਵਿੱਚੋਂ ਬਾਹਰ ਕੱਢੀ ਗਈ ਸੀ, ਸ਼ਨਾਖਤ ਹੋ ਚੁੱਕੀ ਹੈ। ਹੁਣ ਇਸ ਨੂੰ ਸਿਵਲ ਹਸਪਤਾਲ ਮੋਗਾ ਵਿਖੇ ਜਿਹੜੀ ਕਿ ਡੈੱਡ ਬੋਡੀ ਰੱਖੀ ਜਾਊਗੀ। ਸ਼ਨਾਖਤ ਹੋਈ ਵੀ ਹੈ, ਕਿਉਂਕਿ ਉਸ ਤੋਂ ਜੋ ਵੀ ਉਪਰੰਤ ਜੋ ਕਿ ਕਾਰਵਾਈ ਆ, ਪੁਲਿਸ ਪ੍ਰਸ਼ਾਸਨ ਜੋ ਵੀ ਕਾਰਵਾਈ ਕਰੂਗਾ ਉਹ ਪੁਲਿਸ ਪ੍ਰਸ਼ਾਸਨ ਦੇ ਆਧਾਰ ਤੇ ਹੋਊਗੀ, ਜਾਂ ਜਿਹੜੀ ਕਿ ਡੈਥ ਹੋਈ ਆ ਸਾਡੇ ਭਰਾ ਦੀ, ਉਹ ਸਿਵਲ ਹਸਪਤਾਲ ਜਿਹੜੇ ਕਿ ਡਾਕਟਰ ਸਾਹਿਬਾਂ ਨੇ ਦੱਸ ਸਕਦੇ ਕੀ ਕਾਰਨਾਂ ਕਰਕੇ, ਕਿਸ ਵਜ੍ਹਾ ਨਾਲ ਜਿਹੜੀ ਕਿ ਇਹ ਡੈੱਡ।
ਮੇਰੇ ਸਾਹਿਬ, ਦੱਸਣ ਚ ਇਹ ਵੀ ਆ ਰਿਹਾ, ਲੋਕਾਂ ਦਾ ਕਹਿਣਾ ਕਿ ਇਹ ਕੱਲ ਦਾ ਹੀ ਲਾਪਤਾ ਸੀਗਾ।
ਦੇਖੋ ਜੀ, ਹਮੇਸ਼ਾ ਅੱਜ ਆਪਾਂ ਵੇਖ ਹੀ ਰਹੇ ਹਾਂ, ਕਿਉਂਕਿ ਜਿੱਥੇ ਲੋਕ ਸਾਡੇ ਚਾਹੇ ਪਿੰਡਾਂ ਦੇ ਆ, ਸ਼ਹਿਰਾਂ ਦੇ ਆ, ਕਿਉਂਕਿ ਜਿਹੜੇ ਸਾਡੇ ਭਰਾ ਲਾਪਤਾ ਹੋ ਜਾਂਦੇ ਆ, ਉਹਨਾਂ ਦੀਆਂ ਸਾਡੇ ਕੋਲ ਫੋਟੋਆਂ ਵੀ ਆਉਂਦੀਆਂ ਵੀ ਸਾਡਾ ਕਿਸੇ ਦਾ ਕੋਈ ਕਹਿੰਦਾ ਸਾਡਾ ਭਰਾ 2 ਦਿਨਾਂ ਤੋਂ ਲਾਪਤਾ ਜਾਂ 4 ਦਿਨਾਂ ਤੋਂ ਲਾਪਤਾ। ਇਹ ਸੱਚੇ ਪਾਤਸ਼ਾਹ ਜਾਣਦੇ ਆ ਵੀ ਕੀ ਕਾਰਨ ਬਣਿਆ, ਕੀ ਹੈਗਾ ਜਾਂ ਕਿਸ ਹਾਲਾਤਾਂ ਦੇ ਵਿੱਚ ਇਹ ਮਤਲਬ ਕਿ ਵੀਰ ਨੇ ਜਾਂ ਸੁਸਾਈਡ ਕੀਤੀ ਆ ਜਾਂ ਇਹਦੇ ਨਾਲ ਕੋਈ ਕੀ ਹਾਦਸਾ ਹੋਇਆ, ਇਹ ਪਰਿਵਾਰ ਜਾਣਦਾ। ਕਿਉਂਕਿ ਸਮਾਜ ਸੇਵਾ ਸੁਸਾਇਟੀ ਦਾ ਹਮੇਸ਼ਾ ਉਪਰਾਲਾ ਇਹੀ ਆ, ਜਿੱਥੇ ਵੀ ਕੋਈ ਡੈੱਡ ਬੋਡੀ ਮਿਲਦੀ ਆ, ਚਾਹੇ ਉਹ ਨਹਿਰਾਂ ਵਾਲੀ ਹੋਵੇ, ਰੇਲਵੇ ਵਾਲੀ ਹੋਵੇ ਜਾਂ ਹੋਰ ਵੀ ਐਕਸੀਡੈਂਟਾਂ ਦੇ ਵਿੱਚ ਜਿਹੜੀਆਂ ਡੈੱਡ ਬੋਡੀਆਂ ਮਿਲਦੀਆਂ, ਉਹ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨ, ਸਾਡੇ ਪ੍ਰਧਾਨ ਗੁਰਸੇਵਕ ਸਿੰਘ ਸੰਨਿਆਸੀ ਜੀ ਤੇ ਸਾਡੀ ਸਮੁੱਚੀ ਟੀਮ ਹਮੇਸ਼ਾ ਹੀ 24 ਘੰਟੇ ਸੇਵਾ ਨੂੰ ਸਮਰਪਿਤ।
ਦਵਿੰਦਰ ਸਿੰਘ ਮੇਰਾ।
ਦਵਿੰਦਰ ਸਿੰਘ ਜੀ, ਇੱਕ ਨਹਿਰ ਦੇ ਵਿੱਚੋਂ ਡੈੱਡ ਬੋਡੀ ਮਿਲੀ ਹੈ, ਕੀ ਨਾਂ ਹੈ ਬੰਦੇ ਦਾ, ਕਿਹੜੇ ਪਿੰਡ ਦਾ ਰਹਿਣਾ?
ਇਹ ਭਿੰਡਰ ਖੁਰਦ ਦਾ ਜੀ।
ਅੱਛਾ ਜੀ।
ਇਹਦਾ ਨਾਂ ਹੈਗਾ ਭਿੰਦਾ, ਜਾਂਦੇ ਉਹ ਤਾਂ ਭਿੰਦਾ ਭਿੰਦਾ ਕਹਿੰਦੇ ਆ।
ਅੱਛਾ ਜੀ।
ਤੇ ਆਪਣੇ ਬਾਹੂ ਬਾਰ ਵਾਲਿਆਂ ਦਾ ਵੱਜਦਾ ਇਹ ਮੁੰਡਾ।
ਇਹ ਕਿਹਨਾਂ ਦੇ ਪਰਿਵਾਰ ਚੋਂ ਜੀ?
ਤੇ ਬਾਹੂ ਬਾਰ ਵਾਲਿਆਂ ਦਾ ਜੀ।
ਅੱਛਾ, ਤੇ ਕੀ ਮੌਕੇ ਤੇ ਤੁਸੀਂ ਕੀ ਦੇਖਿਆ ਆਏ ਹੋ?
ਆ ਹੁਣ ਆਣ ਕੇ ਹੀ ਦੇਖਿਆ, ਇੱਥੋਂ ਮੁੰਡਾ ਸੀਗਾ ਕੋਈ ਆਵੇ ਪੈਲੀ ਵਾਹੀ ਜਾਂਦਾ ਸੀ, ਉਹਨੇ ਆਦੇ ਨੈਟ ਤੇ ਪਾਈ ਹੋਈ ਸੀਗੀ, ਜੇ ਕਿਸੇ ਨੂੰ ਪਤਾ ਲੱਗਦਾ ਤਾਂ ਦੱਸੋ।
ਹੂੰ ਹੂੰ ਹੂੰ
ਤੇ ਉਹਨੇ ਫਿਰ ਫੋਨ ਲਾਇਆ ਉੱਥੇ ਕਿਸੇ ਨੂੰ, ਫਿਰ ਅਸੀਂ ਉਦੋਂ ਇੱਥੇ ਪਹੁੰਚੇ, ਉਹਨਾਂ ਨੇ ਫਿਰ ਇੱਥੇ ਕੱਢਿਆ, ਉਦੋਂ ਪੁਲਿਸ ਆਈ, ਕਾਰਵਾਈ ਕਰਕੇ ਉਹਨਾਂ ਨੇ ਆਪਦਾ।
ਹੂੰ ਹੂੰ। ਇਹ ਗੁੰਮਸ਼ੁਦਗੀ ਤਲਾਸ਼ ਵੀ ਕੀਤੀ ਜੀ?
ਹਾਂ, ਰਾਤ ਦੀ ਕਰੀ ਆ, ਰਾਤ ਦੀ ਨੈਟ ਤੇ ਹੀ ਪਾਈ ਜਾਂਦੇ ਆ।
ਅੱਛਾ ਜੀ।
ਹਾਂਜੀ, ਉਦਾਂ ਚੱਲੀ ਜਾਂਦਾ ਸੀਗਾ, ਹੁਣ ਪਤਾ ਲੱਗਿਆ ਆਵੇ।